ਨਸ਼ਾ ਤਸਕਰੀ ਨੂੰ ਲੈ ਕੇ ਪੁਲਿਸ ਦੀ ਰਡਾਰ ਤੇ ਰਹਿਣ ਵਾਲੇ ਫਿਲੌਰ ਸਬ ਡਿਵੀਜ਼ਨ ਦੇ ਪਿੰਡ ਗੰਨਾ ਪਿੰਡ ਵਿਖੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਦੀ ਪੁਲਿਸ ਟੀਮ ਵੱਲੋਂ ਸਵੇਰੇ ਤੜਕਸਾਰ ਹੀ ਰੇਡ ਕਰ ਦਿੱਤੀ ਗਈ। ਪੁਲਿਸ ਟੀਮ ਪਿੰਡ ਦੇ ਚਾਰੇ ਚੁਫੇਰੇ ਤੈਨਾਤ ਹੋ ਗਈ, ਜਿਨ੍ਹਾਂ ਪਿੰਡ ਅੰਦਰ ਦਾਖਲ ਹੋਣ ਅਤੇ ਬਾਹਰ ਜਾਣ ਵਾਲੇ ਤੇ ਨਿਗਾਹ ਰੱਖੀ। ਉਧਰ ਪੁਲਿਸ ਦੀਆਂ ਹੋਰਨਾਂ ਟੀਮਾਂ ਨੇ ਪਿੰਡ ਦੇ ਕਈ ਘਰਾਂ ਵਿੱਚ ਛਾਪੇਮਾਰੀ ਕੀਤੀ ਅਤੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ, ਪਰ ਪੁਲਿਸ ਹੱਥ ਕੋਈ ਸਫਲਤਾ ਨਹੀਂ ਲੱਗੀ, ਕਿਉਂਕਿ ਪੁਲਿਸ ਦੀ ਹਿੱਟ ਲਿਸਟ ਵਿੱਚ ਰਹਿਣ ਵਾਲੇ ਤਸਕਰ ਪਹਿਲਾਂ ਹੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਫਰਾਰ ਹੋ ਚੁੱਕੇ ਸਨ। ਉਪਰੰਤ ਐਸਐਸਪੀ ਨੇ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਨਸ਼ਾ ਸਮਗਲਰਾਂ ਨੂੰ ਫੜਾਉਣ ਅਤੇ ਪਿੰਡ ਵਿੱਚ ਨਸ਼ਾ ਨਾ ਵਿਕਣ ਦੇਣ ਲਈ ਪ੍ਰੇਰਿਤ ਕੀਤਾ। ਉਪਰੰਤ ਉਹਨਾਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਰੇਡ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਤੇ ਜ਼ਿਲ੍ਹਾ ਜਲੰਧਰ ਦੇ ਚਾਰ ਪਿੰਡਾਂ ਜਿੱਥੇ ਵੱਧ ਨਸ਼ੇ ਦੀ ਵਿਕਰੀ ਹੁੰਦੀ ਹੈ, ਉੱਥੇ ਕੀਤੀ ਗਈ ਹੈ। ਗੰਨਾ ਪਿੰਡ ਵੀ ਉਹਨਾਂ ਦੀ ਲਿਸਟ ਵਿੱਚ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਨਸ਼ਾ ਪੀਣ ਦਾ ਆਦੀ ਹੈ ਤਾਂ ਪੁਲਿਸ ਉਸ ਦੀ ਸਹਾਇਤਾ ਕਰਕੇ ਸਰਕਾਰ ਵੱਲੋਂ ਬਣਾਏ ਗਏ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾ ਕੇ ਉਸ ਦਾ ਇਲਾਜ ਕਰਵਾਉਣਗੇ। ਉਹਨਾਂ ਕਿਹਾ ਕਿ ਜਿਸ ਪਾਸੋਂ 5 ਗ੍ਰਾਮ ਤੋਂ ਘੱਟ ਨਸ਼ੇ ਦੀ ਰਿਕਵਰੀ ਹੁੰਦੀ ਹੈ ਤਾਂ 64 ਏ ਦੀ ਪ੍ਰਕਿਰਿਆ ਦੇ ਮਾਧਿਅਮ ਨਾਲ ਉਕਤ ਵਿਅਕਤੀ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾਵੇਗਾ ਅਤੇ ਮਾਨਯੋਗ ਅਦਾਲਤ ਨੂੰ ਅਰਜ਼ੀ ਦੇ ਕੇ ਪਰਚਾ ਕੈਂਸਲ ਕਰਵਾਇਆ ਜਾਵੇਗਾ। ਇਸ ਮੌਕੇ ਪੁਲਿਸ ਟੀਮ ਵਿੱਚ ਐਸਪੀਡੀ ਮਨਪ੍ਰੀਤ ਸਿੰਘ ਢਿੱਲੋਂ, ਡੀਐਸਪੀਡੀ ਸੁਰਿੰਦਰਪਾਲ ਤੋਗੜੀ, ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ, ਨੀਰਜ ਕੁਮਾਰ ਥਾਣਾ ਮੁਖੀ ਫਿਲੌਰ, ਸੀਆਈਏ ਇੰਚਾਰਜ ਪੁਸ਼ਪ ਬਾਲੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀਕੇ ਸ਼ਾਹਕੋਟੀ ਦੀ ਖਾਸ ਰਿਪੋਰਟ।
ਅੱਜ ਗੰਨਾ ਪਿੰਡ ਵਿੱਚ ਚੈਕਿੰਗ ਹੋਈ ਆ, ਚੈਕਿੰਗ ਅਭਿਆਨ ਚੱਲਿਆ, ਕੀ ਕਹਿਣਾ ਚਾਹੁੰਦੇ? ਕਿੰਨੇ ਕੁ ਅੱਜ ਰਿਕਵਰੀ ਹੋਈ ਆ, ਕਿੰਨੇ ਬੰਦੇ ਕਾਬੂ ਆਏ?
ਇਹ ਆਪਣੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਪੈਸ਼ਲ ਇੱਕ ਆਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਹੌਟਸਪੌਟ ਨੇ, ਜਿੱਥੇ ਡਰੱਗ ਜ਼ਿਆਦਾ ਵਿਕਦੀ ਹੈ ਜਾਂ ਸੇਲ ਹੁੰਦੀ ਹੈ, ਉੱਥੇ ਅੱਜ ਸਪੈਸ਼ਲ ਸਰਚ ਅਭਿਆਨ ਕੈਸੋ ਆਪਰੇਸ਼ਨ ਚਲਾਇਆ ਗਿਆ ਆ, ਜਿਸ ਦੇ ਤਹਿਤ ਜਲੰਧਰ ਰੂਰਲ ਦੇ ਵਿੱਚ ਚਾਰ ਜਗ੍ਹਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ, ਜੋ ਇੱਕ ਭੋਗਪੁਰ 'ਚ ਆਪਣਾ ਕਿੰਗਰਾ ਚੋਵਾਲਾ, ਨਕੋਦਰ 'ਚ ਸ਼ੰਕਰ ਪਿੰਡ ਹੈ, ਇੱਥੇ ਗੰਨਾ ਪਿੰਡ ਹੈ ਔਰ ਇੱਕ ਆਪਣੇ ਬੂਟੇ ਦੀਆਂ ਛੰਨਾ ਮਹਿਤਪੁਰ ਦੇ ਵਿੱਚ ਹੈ, ਜੋ ਅਸੀਂ ਟੋਟਲ ਤਿੰਨ ਕੇਸ ਜਿਹੜੇ ਇੱਥੇ ਰਜਿਸਟਰ ਕੀਤੇ ਆ। ਬਾਕੀ ਸਾਡੀ ਸਰਚ ਅਜੇ ਚੱਲ ਰਹੀ ਹੈ। ਇਹਦਾ ਮੇਨ ਮਕਸਦ ਜਿਹੜਾ ਆ ਉਹ ਇਹ ਆ ਵੀ ਲੋਕਾਂ ਨੂੰ ਔਰ ਇਹਨਾਂ ਦੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ, ਅਸੀਂ ਇੱਥੇ ਇਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਬੱਚਿਆਂ ਨੂੰ ਸਮਝਾਓ, ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਜਿਹੜੀਆਂ ਪਾਲਿਸੀਆਂ ਖੋਲ੍ਹੀਆਂ, ਉੱਥੇ ਦਾਖਲ ਕਰਾਓ। 5 ਗ੍ਰਾਮ ਤੋਂ ਘੱਟ ਅਗਰ ਕਿਸੇ ਤੋਂ ਕੋਈ ਰਿਕਵਰੀ ਹੁੰਦੀ ਆ, 64 ਏ ਦੇ ਵਿੱਚ ਇਮਿਊਨਿਟੀ ਦਿੱਤੀ ਜਾ ਸਕਦੀ ਹੈ। ਉਹ ਮੇਰੇ ਕੋਲ ਲੈ ਕੇ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅਦਾਲਤ ਦੇ ਵਿੱਚ ਅਸੀਂ ਰਿਕੁਐਸਟ ਕਰਕੇ ਜਿਹੜਾ ਪਰਚਾ ਉਹ ਵਾਪਸ ਲੈ ਲਵਾਂਗੇ। ਇਸ ਤੋਂ ਇਲਾਵਾ ਦੌਰਾਨੇ ਸਰਚ ਜਿਹੜੇ ਕਈ ਬੰਦੇ ਜਿਹੜੇ ਸਮਾਨ ਲੈ ਕੇ ਆਏ ਹੁੰਦੇ ਆ, ਉਹਨੂੰ ਡਿਸਟਰੋਏ ਕਰ ਦਿੰਦੇ ਆ ਔਰ ਕਾਫੀ ਉਹਨਾਂ ਦਾ ਜਿਹੜਾ ਆਰਥਿਕ ਨੁਕਸਾਨ ਵੀ ਹੁੰਦਾ ਆ। ਇਹ ਇਸ ਦਾ ਮੇਨ ਮਕਸਦ ਇਹੋ ਹੀ ਆ ਔਰ ਲੋਕਾਂ ਜਿਹੜੇ ਅੱਛੇ ਲੋਕ ਆ, ਉਹਨਾਂ ਦੇ ਵਿੱਚ ਜਿਹੜਾ ਹੈ ਪੁਲਿਸ ਦਾ ਜਿਹੜਾ ਪ੍ਰਭਾਵ ਬਣਿਆ ਰਵੇ ਵੀ ਪੁਲਿਸ ਆਉਂਦੀ ਆ, ਇਸ ਕਰਕੇ ਕੈਸੋ ਆਪਰੇਸ਼ਨ ਕੀਤੇ।
ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਪ੍ਰਸ਼ਾਸਨ ਆ ਰਿਹਾ, ਲੋਕ ਲਾ ਕੇ ਘਰਾਂ ਤੋਂ ਫਰਾਰ ਹੋ ਜਾਂਦੇ, ਉਹਨਾਂ ਨੂੰ?
ਜਿਹੜੇ ਫਰਾਰ ਹੋ ਜਾਂਦੇ ਉਹ ਪਹਿਲਾਂ ਮੁਲਜ਼ਮ ਹੋਣਗੇ ਹੀ ਕਿਸੇ ਨਾ ਕਿਸੇ ਕੇਸ 'ਚ। ਕੋਈ ਵੀ ਮੁਲਜ਼ਮ ਜਿਹੜਾ ਅਜੇ ਤੱਕ ਬਚਿਆ ਨਹੀਂ ਹੈ ਪੁਲਿਸ ਦੀ ਗ੍ਰਿਫਤ ਤੋਂ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਸਾਰੇ ਫੜੇ ਜਾਣਗੇ।
ਜਿੱਦਾਂ ਹੁਣ ਸਰ ਭੱਜ ਗਏ ਆ?
ਹਾਂਜੀ, ਇਹਨਾਂ ਦੇ ਘਰਾਂ ਦੀ ਸਰਚ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦਾ ਅਸੀਂ ਇਹਨਾਂ ਦਾ ਕਾਰਨ ਪੁੱਛਾਂਗੇ, ਕਿਉਂ ਗਏ ਨੇ, ਕਿੱਥੋਂ ਆਏ ਸੀ ਪਿਛਲੇ, ਇਹਨਾਂ ਦਾ ਸਾਰਾ ਟੈਲੀਫੋਨ ਜਾਂ ਟੈਕਨੀਕਲੀ ਇਹਨਾਂ ਨੂੰ ਵੈਰੀਫਾਈ ਕਰਾਂਗੇ। ਜੇ ਉਹ 'ਚ ਕੋਈ ਲੱਗਿਆ ਸਾਨੂੰ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਜਿੱਦਾਂ 5 ਗ੍ਰਾਮ ਤੋਂ ਘੱਟ ਆ, ਉਹਨਾਂ ਨੂੰ ਕੀ ਕਿਹਾ?
ਅਸੀਂ ਉਹਨਾਂ ਨੂੰ ਜਿੰਨੇ ਵੀ 5 ਗ੍ਰਾਮ ਤੋਂ ਘੱਟ ਪਰਚੇ ਆ, ਜੇ ਉਹ ਡੀ ਐਡਿਕਸ਼ਨ ਸੈਂਟਰ ਸਰਕਾਰੀ 'ਚ ਜਾ ਕੇ ਦਾਖਲ ਹੋ ਕੇ ਆਪਣਾ ਨਸ਼ਾ ਛੱਡਦਾ ਆ ਪੀਣਾ, ਤੇ ਉਹਦਾ ਜਿਹੜਾ ਪਰਚਾ ਉਹ ਕੈਂਸਲ ਕੀਤਾ ਜਾਂਦਾ 64 ਏ ਦੇ ਧਾਰਾ ਦੇ ਤਹਿਤ, ਜਿਹੜਾ ਕਾਨੂੰਨੀ ਇੱਕ ਉਹਨਾਂ ਕੋਲ ਅਧਿਕਾਰ ਪ੍ਰਾਪਤ।